ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਕੈਨੇਡਾ ਤੋਂ ਇੱਕ ਮਹੱਤਵਪੂਰਨ ਵੀਡੀਓ ਹੈ। ਜਨਵਰੀ ਔਰ ਮਈ ਦੇ ਵਿੱਚ ਕੈਨੇਡਾ ਤੋਂ ਬਹੁਤ ਸਾਰੇ ਵਿਦਿਆਰਥੀ ਫੰਡਸ ਕਰਕੇ ਰਿਫਿਊਜ਼ ਹੋਏ ਨੇ। ਸੋ ਕੈਨੇਡਾ ਦੇ ਵਿੱਚ ਫੰਡਾਂ ਕਰਕੇ ਰਿਫਿਊਜ਼ਲ ਕਿਵੇਂ ਆ ਰਹੀ ਹੈ ਔਰ ਤੁਸੀਂ ਫੰਡਾਂ ਕਰਕੇ ਰਿਫਿਊਜ਼ਲ ਤੋਂ ਕਿਵੇਂ ਬਚਣਾ ਹੈ, ਪੂਰੀ ਕਲੈਰਿਟੀ ਸਨੇਹਾ ਮੈਮ ਸਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਨਗੇ। ਸੋ ਬਹੁਤ ਸਵਾਗਤ ਹੈ ਸਨੇਹਾ ਮੈਮ, ਮੈਂ ਚਾਹੂੰਗਾ ਪੂਰੀ ਕਲੈਰਿਟੀ ਜ਼ਰੂਰ ਦਿਓ।
ਸੋ ਅੱਜ ਦਾ ਟੌਪਿਕ ਰਹੇਗਾ ਫੰਡਸ ਨੂੰ ਲੈ ਕੇ, ਕਿਉਂਕਿ ਬਹੁਤ ਸਟੂਡੈਂਟਸ ਇੱਦਾਂ ਦੇ ਆ ਜਿਹੜੇ ਜਨਵਰੀ ਔਰ ਮਈ ਇਨਟੇਕ ਦੇ ਵਿੱਚ ਰਿਫਿਊਜ਼ ਹੋਏ ਆ ਡਿਊ ਟੂ ਫਾਈਨੈਂਸ਼ੀਅਲਸ, ਔਰ ਮੋਰ ਓਵਰ ਜਿਨ੍ਹਾਂ ਨੇ ਨਵੀਆਂ ਫਾਈਲਸ ਲਗਾਉਣੀਆਂ, ਉਹਨਾਂ ਦੀ ਵੀ ਬਹੁਤ ਕੁਐਸਚਨਿੰਗ ਆ ਰਹੀ ਆ ਫੰਡਸ ਨੂੰ ਲੈ ਕੇ, ਸਪੈਸ਼ਲੀ ਕਿ ਫੰਡਸ ਪੁਰਾਣੇ ਹੋਣੇ ਚਾਹੀਦੇ ਆ ਜਾਂ ਨਵੇਂ ਹੋਣੇ ਚਾਹੀਦੇ ਆ, ਕਿੰਨੇ ਫੰਡਸ ਹੋਣੇ ਚਾਹੀਦੇ ਆ। ਦੇਖੋ, ਫੰਡਸ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਆ, ਕੋਈ ਉਹਦਾ ਪਾਰਟਿਕੂਲਰ ਸਟੈਂਡਰਡ ਨਹੀਂ ਹੈਗਾ। ਕੋਈ IRCC ਨੇ ਰੂਲ ਨਹੀਂ ਲਾਗੂ ਕੀਤਾ ਕਿ ਤੁਹਾਨੂੰ ਫੰਡ ਦਿਖਾਣੇ ਹੀ ਦਿਖਾਣੇ ਆ। ਅਸੀਂ ਫੰਡਸ ਕਿਉਂ ਦਿਖਾ ਰਹੇ ਹਾਂ? ਬੇਸਿਕਲੀ ਅਸੀਂ ਆਫੀਸਰ ਨੂੰ ਇੱਕ ਸ਼ਿਓਰਿਟੀ ਦੇ ਰਹੇ ਹਾਂ ਕਿ we are well settled here, ਸਾਡੇ ਪੈਰੈਂਟਸ ਇੱਥੇ ਵਧੀਆ ਵੈਲ ਸੈਟਲਡ ਆ, ਫੁੱਲ ਫੀਸ ਪੇ ਕਰਕੇ ਸਾਨੂੰ ਭੇਜ ਰਹੇ ਆ, GIC ਫੁੱਲ ਪੇ ਕਰ ਰਿਹਾ ਔਰ ਉਹਨਾਂ ਕੋਲ ਇੰਨੇ ਫੰਡਿੰਗਸ ਹੈਗੀਆਂ ਕਿ ਉਹ ਸਾਡੇ ਅਗਲੇ ਸਾਲ ਦੀ ਫੀਸ ਵੀ ਅਫੋਰਡ ਕਰ ਸਕਣ। ਸੋ ਫੀਸ ਜਿੰਨੀ ਤੁਹਾਡੀ ਅਗਲੇ ਸਾਲ ਦੀ ਹੈ ਤਾਂ ਓਨੇ ਤਾਂ ਫੰਡ ਹੋਣੇ ਚਾਹੀਦੇ ਆ। ਜਿੰਨੇ ਜ਼ਿਆਦਾ ਦਿਖਾ ਸਕੋ ਅੱਛੀ ਗੱਲ ਹੈਗੀ ਆ, ਬਟ ਉਹਦੇ ਨਾਲ ਨਾਲ ਤੁਹਾਡਾ ਸੋਰਸ ਆਫ ਇਨਕਮ ਵੀ ਬਹੁਤ ਮੈਟਰ ਕਰਦਾ ਹੈ। ਤੁਹਾਡੇ ਪੇਰੈਂਟਸ ਦੀ ITR, ਉਹ ਸਿਰਫ ਤੁਹਾਡੀਆਂ 10-12 ਲੱਖ ਦੀ ਆ ਔਰ ਤੁਸੀਂ 20-25 ਲੱਖ ਦੀ ਫੰਡਿੰਗ ਸ਼ੋ ਕਰ ਰਹੇ ਹੋ, ਇੱਕਦਮ ਸਾਰੇ ਪੈਸੇ ਨਹੀਂ ਪਾਣੇ। ਹਾਂ, ਤੁਹਾਡੇ ਕੋਲ ਕੋਈ FDs ਪਈਆਂ, ਤੁਹਾਡੇ ਵਾਕਈ ਪੇਰੈਂਟਸ ਦਾ ਸੋਰਸ ਆਫ ਇਨਕਮ ਬਹੁਤ ਸਟਰੋਂਗ ਹੈ, then it's okay. But ਇੱਕ ਮੀਡੀਓਕਰ ਫੈਮਿਲੀ ਦੀ ਜਿਹੜੀ ITRs ਹੁੰਦੀ ਆ, ਉਹ ਵੀ ਪੇਰੈਂਟਸ ਮਤਲਬ ਮਦਰ ਫਾਦਰ ਦੀ ਮਿਲਾ ਕੇ 10-12 ਲੱਖ ਹੁੰਦੀ ਆ। ਸੋ ਉਹ ਲੋਕ ਸਿਰਫ ਆਪਣੀ ਫੀਸ ਜਿੰਨੀ ਹੀ ਫੰਡਿੰਗ ਦਿਖਾਣ। ਅਗਰ ਕੋਸ਼ਿਸ਼ ਕਰੋ, ਕਿਉਂਕਿ ਦੇਖੋ ਇੱਕ ਬਜਟ ਆ ਹਰ ਬੰਦੇ ਦਾ, ਹੁਣ ਕੈਨੇਡਾ ਦਾ ਬਜਟ ਡਬਲ ਹੋ ਗਿਆ ਇੱਕ ਤਰ੍ਹਾਂ। ਸੋ ਹਰ ਬੰਦੇ ਨੇ ਆਪਣੇ ਕੁਝ ਪੁਰਾਣੇ ਪੈਸੇ ਵੀ ਰੱਖੇ ਹੁੰਦੇ ਆ ਔਰ ਕੁਝ ਉਹਨੇ ਨਵੇਂ ਅਰੇਂਜ ਕਰਨੇ ਹੁੰਦੇ ਆ। ਸੋ ਕੋਸ਼ਿਸ਼ ਕਰੋ ਕਿ ਜਿਹੜੀ ਤੁਸੀਂ ਆਪਣੀ ਟਿਊਸ਼ਨ ਫੀਸ ਹੈਗੀ ਆ ਔਰ ਤੁਹਾਡੀ GIC ਹੈਗੀ ਆ, ਉਹ ਤੁਸੀਂ ਜਿਹੜੇ ਨਵੇਂ ਪੈਸੇ ਅਰੇਂਜ ਕਰ ਰਹੇ ਹੋ ਉਹ ਤੋਂ ਕਰਾ ਲਓ, ਬਟ ਜਿਹੜੇ ਤੁਹਾਡੇ ਕੋਲ ਪਹਿਲੀਆਂ FDs ਪਈਆਂ ਜਾਂ ਤੁਹਾਡੇ ਬੈਂਕ ਸਟੇਟਮੈਂਟਸ ਦੇ ਵਿੱਚ ਤੁਹਾਡੇ ਪੈਰੈਂਟਸ ਕੋਲ ਸੇਵਿੰਗਸ ਪਈਆਂ, ਉਹ ਤੁਸੀਂ ਸ਼ੋਅ ਕਰ ਦਿਓ। ਐਂਡ ਉਸ ਤੋਂ ਇਲਾਵਾ ਅਗਰ ਤੁਸੀਂ ਨਵੇਂ ਪੈਸੇ ਪਾ ਰਹੇ ਹੋ ਤਾਂ ਮੇਕ ਸ਼ੋਰ ਕਿ ਤੁਸੀਂ ਉਹਨੂੰ ਵੱਡੇ ਅਮਾਉਂਟ 'ਚ ਪੇਮੈਂਟਸ ਨਹੀਂ ਪਾਣੀਆਂ ਅਕਾਊਂਟ ਦੇ ਵਿੱਚ, ਥੋੜ੍ਹੇ ਥੋੜ੍ਹੇ ਕਰਕੇ ਇਨ ਵੀ ਕਰਨੇ ਆ ਔਰ ਆਊਟ ਵੀ ਕਰਨੇ ਆ, ਕਿ ਇੱਦਾਂ ਲੱਗੇ ਕਿ ਇੱਕ ਹੈਲਦੀ ਸਟੇਟਮੈਂਟ ਹੈਗੀ ਆ, ਸਟੇਟਮੈਂਟ ਤੁਹਾਡੀ ਮੇਨਟੇਨ ਹੋਣੀ ਚਾਹੀਦੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਦਾ visa ਆਫਿਕ ਤੋਂ ਸਨੇਹਾ ਮੈਮ ਸਾਡੇ ਨਾਲ ਮੌਜੂਦ ਸੀ। ਸੋ ਬਹੁਤ ਚੰਗੀ ਤਰ੍ਹਾਂ ਨਾਲ ਉਹਨਾਂ ਨੇ ਸਾਰੀ ਗੱਲ ਸਮਝਾਈ ਹੈ। ਅਗਰ ਕੋਈ ਕਨਫਿਊਜ਼ਨ ਹੈ ਤੇ ਉਹਨੂੰ ਦੂਰ ਕਰੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਅੰਮ੍ਰਿਤਸਰ, ਜਲੰਧਰ ਅਤੇ ਲੁਧਿਆਣਾ ਦੇ ਵਿੱਚ ਦਾ visa ਆਫਿਕ ਦੇ ਦਫ਼ਤਰ 'ਚ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਵੀ ਆਪਣੀ ਫਾਈਲ ਲਗਾ ਸਕਦੇ ਹੋ। ਬਹੁਤ ਧੰਨਵਾਦ।